ਓਪੋਨੈਂਟਸ ਨੂੰ ਕਿਵੇਂ ਵੇਖਦੇ ਹੋ? ਬੜੇ ਧਨਾੜ ਨੇ, ਬੜੇ ਐਕਸਪੀਰੀਅੰਸ ਨੇ।
ਲੋਕਾਂ ਦੇ ਬਣਾਏ ਧੜਾ ਧਨਾੜ ਹੈ ਵੀਰੇ, ਮੈਂ ਨਹੀਂ ਵੇਖਦੀ ਜ਼ਿਆਦਾ ਉਹਨਾਂ ਵੱਲ, ਮੈਂ ਤਾਂ ਆਪਦੇ ਕੰਮ ਤੇ ਫੋਕਸ ਕਰਦੀ ਹਾਂ।
ਕਿਵੇਂ ਉਹਨਾਂ ਦੀਆਂ ਪਾਰਟਿਕੂਲਰ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਆ, ਉਹ ਕਿਵੇਂ ਤੁਸੀਂ ਉਹ ਕੀ ਮਹਿਸੂਸ ਕੀਤੀ?
ਬੀਇੰਗ ਅ ਵੂਮਨ ਮੈਨੂੰ ਲੱਗਦਾ ਇਹ ਵੈਸੇ ਹੀ ਕਨੈਕਟ ਬਣ ਜਾਂਦਾ ਹੈ, ਕੋਈ ਜ਼ਬਰਦਸਤੀ ਕਰਨ ਦੀ ਲੋੜ ਨਹੀਂ ਹੁੰਦੀ, ਨੈਚੁਰਲੀ ਤੁਸੀਂ ਉਸ ਚੀਜ਼ ਨੂੰ ਫੀਲ ਕਰਦੇ ਹੁੰਦੇ ਹੋ।
ਰਵਨੀਤ ਬਿੱਟੂ ਹੋਰੀ ਕਹਿ ਰਹੇ ਨੇ ਕਿ ਅ, ਇੱਕ ਪਰਿਵਾਰ 'ਚ ਹੀ ਜਿਹੜਾ ਹੈਗਾ ਟਿਕਟਾਂ ਦੇ ਕੇ ਕਾਂਗਰਸ ਆਪਦੇ ਆਪ ਨੂੰ ਸਮੇਟ ਰਹੀ।
ਬਿੱਟੂ ਵੀਰ ਪਤਾ ਨਹੀਂ ਕੀ ਬੋਲਦੇ ਰਹਿੰਦੇ, ਸ਼ਾਇਦ ਉਹਨਾਂ ਨੂੰ ਪਤਾ ਨਹੀਂ ਲੱਗਦਾ। ਦੇਖੋ, ਬਹੁਤ ਕੰਮ ਕੀਤੇ ਹੈ Gidderbaha ਦੇ ਵਿੱਚ, ਜਿੰਨੀ ਬੇਸਿਕ ਇਨਫਰਾਸਟ੍ਰਕਚਰ ਖੜਾ ਕੀਤਾ ਉਹ Gidderbaha 'ਚ ਆ ਕੇ ਕਾਂਗਰਸ ਪਾਰਟੀ ਦੇ ਵੇਲੇ ਰਾਜਾ ਜੀ ਨੇ ਖੜਾ ਕੀਤਾ ਹੈ।
ਮੈਮ, ਸੀਐਮ ਸਾਹਿਬ ਦਾ ਵੀ ਬੜਾ ਜ਼ੋਰ ਲੱਗਿਆ ਹੋਇਆ ਹੈ, ਮਾਲਵਾ ਨਹਿਰ ਦੀ ਹਾਲਾਂਕਿ ਗੱਲ ਨਹੀਂ ਕਰ ਰਹੇ, ਅ, ਕੀ ਕਹਿਣਾ ਚਾਹੋਗੇ?
ਵੀਰੇ, ਚੜ੍ਹਦੇ ਵੱਲ ਕਦੀ ਪਾਣੀ ਨਹੀਂ ਚੜਾਇਆ ਜਾਂਦਾ। ਉਹਨਾਂ ਨੇ ਮਾਲਵਾ ਨਹਿਰ ਜਿਵੇਂ ਬਣਾਉਣ ਦਾ ਸੋਚਿਆ, ਉਹ ਹੈ ਹੀ ਗਲਤ। ਆਮ ਆਦਮੀ ਪਾਰਟੀ ਦਾ ਕਨੈਕਟ ਹੀ ਹੈ ਨਹੀਂ ਪੰਜਾਬ ਦੀ ਧਰਤੀ ਨਾਲ।
babushahi ਦੇਖ ਰਹੇ ਹੋ ਤੁਸੀਂ, Gidderbaha 'ਚ ਚੋਣ ਪ੍ਰਚਾਰ ਲਗਾਤਾਰ ਕੈਂਡੀਡੇਟਸ ਦਾ ਜਾਰੀ ਹੈ ਤੇ Amrita Warring ਅ, ਪਹਿਲੀ ਵਾਰ ਪੋਲਿਟਿਕਸ ਦੀ ਸ਼ੁਰੂਆਤ ਕਰਨ ਜਾ ਰਹੇ ਨੇ, ਚੋਣ ਮੈਦਾਨ 'ਚ ਨੇ, ਡੋਰ ਟੂ ਡੋਰ campaign ਚੱਲ ਰਹੀ ਹੈ। ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਪ੍ਰਚਾਰ ਜਿਹੜਾ ਉਹ ਚੱਲ ਰਿਹਾ ਤੇ ਤੁਹਾਨੂੰ ਅਸੀਂ ਦਿਖਾਵਾਂਗੇ ਵੀ। ਤੁਸੀਂ ਦੇਖ ਸਕਦੇ ਹੋ ਅ, ਗਿੱਦੜਬਾਹੇ ਦੀਆਂ ਗਲੀਆਂ ਦੇ ਵਿੱਚ Amrita Warring ਇਸ ਵੇਲੇ ਕੱਲੇ ਕੱਲੇ ਘਰ ਜਾ ਕੇ ਅ, ਆਪਣੀ ਕੈਂਪੇਨ ਜਿਹੜੀ ਹੈ ਉਹ ਉਹਨਾਂ ਨੇ ਚਲਾਈ ਹੋਈ ਹੈ ਤੇ ਕਿਵੇਂ ਦਾ ਜਿਹੜਾ ਲੋਕਾਂ ਦਾ ਰਿਸਪੌਂਸ ਵੇਖਣ ਨੂੰ ਮਿਲ ਰਿਹਾ, ਉਸ ਬਾਰੇ ਗੱਲਬਾਤ ਕਰਾਂਗੇ। ਅ, Amrita Warring ਜੀ, ਕਿਵੇਂ ਕਿਵੇਂ ਦੀ ਕੈਂਪੇਨ ਚੱਲ ਰਹੀ ਹੈ ਜੀ ਤੁਹਾਡੀ?
ਬਹੁਤ ਅੱਛੀ ਚੱਲ ਰਹੀ ਹੈ ਜੀ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ।
ਸੋ ਦੇਖ ਸਕਦੇ ਹੋ ਤੁਸੀਂ ਘਰਾਂ ਦੇ ਵਿੱਚ ਅ, ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ ਤੇ ਅ, ਕਿਵੇਂ ਇੱਕ ਇੱਕ ਘਰੇ ਜਾ ਕੇ ਅ, ਕੀ ਦੇਖ ਰਹੇ ਹੋ ਜੀ, ਇੱਕ ਘਰ ਜਾ ਕੇ ਕੀ ਆਬਜ਼ਰਵ ਕਰ ਰਹੇ ਹੋ ਇਸ ਵਾਰ?
ਬਹੁਤ ਅੱਛਾ ਆਬਜ਼ਰਵ ਕਰ ਰਹੀ ਹਾਂ, ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਇਸ ਇਲੈਕਸ਼ਨ ਨੂੰ ਲੈ ਕੇ ਔਰ ਬਹੁਤ ਅੱਛਾ ਮਹਿਸੂਸ ਹੋ ਰਿਹਾ ਹੈ, ਬਹੁਤ ਚੰਗਾ ਲੱਗ ਰਿਹਾ ਹੈ।
ਨਰਵਸਨੈਸ ਹੈਗੀ ਹੈ ਜੀ?
ਕਿਸ ਗੱਲ ਦੀ?
ਫਸਟ ਟਾਈਮ ਹੈ, ਫਸਟ ਟਾਈਮਰ ਨੂੰ ਅਕਸਰ ਹੁੰਦੀ।
ਮੈਂ ਤਾਂ ਇੱਥੇ ਚੌਥੀ ਵਾਰੀ ਕੈਂਪੇਨ ਕਰ ਰਹੀ ਹਾਂ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸੋ ਦੇਖ ਸਕਦੇ ਹੋ ਤੁਸੀਂ ਕਿਵੇਂ ਅ, ਇੱਕ ਇੱਕ ਘਰ ਜਾ ਕੇ ਵੋਟ ਮੰਗ ਰਹੇ ਨੇ ਤੇ ਅ, ਮੁਕਾਬਲੇ ਦੀ ਜੇ ਗੱਲ ਕਰੀਏ ਤਾਂ Amrita Warring ਦਾ ਜਿਹੜਾ ਮੁਕਾਬਲਾ ਹੈ, ਮੈਮ।
ਅੱਛਾ ਵਰੁਣ, ਤੇਰੀ ਵਾਈਫ ਕਿੱਥੇ ਹੈ?
ਸੋ ਗੱਲਬਾਤ ਜਾਰੀ ਰੱਖਾਂਗੇ। ਮੈਮ, ਓਪੋਨੈਂਟਸ ਨੂੰ ਕਿਵੇਂ ਵੇਖਦੇ ਹੋ? ਬੜੇ ਧਨਾੜ ਨੇ, ਬੜੇ ਐਕਸਪੀਰੀਅੰਸ ਨੇ।
ਲੋਕਾਂ ਦੇ ਬਣਾਏ ਧੜਾ ਧਨਾੜ ਹੈ ਵੀਰੇ, ਲੋਕ ਹੀ ਬਣਾਉਂਦੇ ਐ। ਮੈਂ ਨਹੀਂ ਵੇਖਦੀ ਜ਼ਿਆਦਾ ਉਹਨਾਂ ਵੱਲ, ਮੈਂ ਤਾਂ ਆਪਦੇ ਕੰਮ ਤੇ ਫੋਕਸ ਕਰਦੀ ਹਾਂ। ਔਰ ਕਿਹੜੇ ਕੰਮਾਂ 'ਚ ਧਨਾੜ ਹੈ? ਕੋਈ ਕੰਮ ਕੀਤਾ ਤੇ ਧਨਾੜ ਕਹੋ ਤੁਸੀਂ ਉਹਨਾਂ ਨੂੰ। ਐਵੇਂ ਹੀ ਇਸ ਤਰ੍ਹਾਂ ਦੇ ਐਡਜੈਕਟਿਵਸ ਕਾਹਤੋਂ ਯੂਜ਼ ਕਰੀ ਜਾਂਦੇ ਹੋ?
ਅੱਛਾ, ਵੂਮਨ ਵੋਟਰਸ ਦੀ ਗੱਲ ਕਰੀਏ ਤਾਂ ਤੁਸੀਂ ਸਭ ਤੋਂ ਜ਼ਿਆਦਾ ਲੱਗ ਰਿਹਾ ਕਿ ਕਨੈਕਟ ਕਰ ਰਹੇ ਹੋ, ਤਾਂ ਕਿਵੇਂ ਉਹਨਾਂ ਦੀਆਂ ਪਾਰਟਿਕੂਲਰ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਆ, ਉਹ ਕਿਵੇਂ ਤੁਸੀਂ ਉਹ ਕੀ ਮਹਿਸੂਸ ਕੀਤੀਆਂ?
ਬੀਇੰਗ ਅ ਵੂਮਨ ਮੈਨੂੰ ਲੱਗਦਾ ਇਹ ਵੈਸੇ ਹੀ ਕਨੈਕਟ ਬਣ ਜਾਂਦਾ ਹੈ, ਕੋਈ ਜ਼ਬਰਦਸਤੀ ਕਰਨ ਦੀ ਲੋੜ ਨਹੀਂ ਹੁੰਦੀ, ਨੈਚੁਰਲੀ ਤੁਸੀਂ ਉਸ ਚੀਜ਼ ਨੂੰ ਫੀਲ ਕਰਦੇ ਹੁੰਦੇ ਹੋ।
ਅੱਛਾ, ਡਿੰਪੀ ਢਿੱਲੋਂ ਕਹਿ ਰਹੇ ਨੇ ਕਿ ਇੱਕ ਪਾਸੇ ਅਠਾਈ ਸਾਲ ਹੈ ਕਾਂਗਰਸ ਦੇ, ਬੀਜੇਪੀ ਦੇ, ਇੱਕ ਪਾਸੇ ਮੇਰੇ ਢਾਈ ਸਾਲ ਹੈ, ਕਿ ਮੈਨੂੰ ਲੋਕ ਚੁਣਨਗੇ। ਉਹਨਾਂ ਦਾ ਕਿਵੇਂ ਦੇਖਦੇ ਹੋ ਇਸ ਟੈਗ ਲਾਈਨ?
ਕਿਸ ਗੱਲ ਦੇ ਢਾਈ ਸਾਲ ਹੈ? ਇਹ ਦਸ ਸਾਲ ਹਲਕਾ ਇੰਚਾਰਜ ਰਹੇ ਹੈ, ਇੱਕ ਕੰਮ ਦੱਸਣ ਜੇ ਕੀਤਾ ਹੋਵੇ।
ਮੈਮ, ਰਵਨੀਤ ਬਿੱਟੂ ਹੋਰੀ ਕਹਿ ਰਹੇ ਨੇ ਕਿ ਇੱਕ ਪਰਿਵਾਰ 'ਚ ਹੀ ਜਿਹੜਾ ਹੈਗਾ ਟਿਕਟਾਂ ਦੇ ਕੇ ਕਾਂਗਰਸ ਆਪਦੇ ਆਪ ਨੂੰ ਸਮੇਟ ਰਹੀ ਹੈ, ਵੜਿੰਗ ਸਾਹਿਬ ਆਪਣੀ ਪਾਰਟੀ ਨੂੰ ਸਮੇਟ ਰਹੇ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਸ ਤਰ੍ਹਾਂ ਦੀਆਂ ਗੱਲਾਂ ਦਾ ਜਵਾਬ ਦੇਣਾ ਠੀਕ ਨਹੀਂ ਸਮਝਦੀ। ਬਿੱਟੂ ਵੀਰ ਪਤਾ ਨਹੀਂ ਕੀ ਬੋਲਦੇ ਰਹਿੰਦੇ, ਸ਼ਾਇਦ ਉਹਨਾਂ ਨੂੰ ਪਤਾ ਨਹੀਂ ਲੱਗਦਾ, ਠੀਕ ਹੈ ਨਾ?
ਜੀ।
ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ, ਜਿਨ੍ਹਾਂ ਨੇ ਆਪਦੇ ਪਰਿਵਾਰ ਦੇ ਵਿੱਚ ਪਤਾ ਹੀ ਨਹੀਂ ਕਿੰਨੀਆਂ ਟਿਕਟਾਂ ਲਈਆਂ ਅੱਜ ਤੱਕ।
ਅੱਛਾ, ਜਿਹੜਾ ਰੋਡ ਮੈਪ ਤੁਸੀਂ ਬਣਾਇਆ ਹੋਣਾ, ਮੇਜਰ ਇਸ਼ੂਜ਼ ਕਿਹੜੇ ਨੇ ਜਿਹੜੇ ਪਹਿਲਾਂ ਰਿਜ਼ੋਲਵ ਕਰੋਗੇ?
ਲਗਾ ਦੇ, ਲਗਾ ਦੇ, ਨਾਲ ਹੀ ਨਾਲ ਹੀ ਲਗਾ ਦੇ, ਕੰਟੀਨਿਊ ਹੈਗਾ ਯਾਰ।
ਹੈ? ਅੱਛਾ ਅੱਛਾ ਮੈਮ, ਮੇਜਰ ਇਸ਼ੂਜ਼ ਜਿਹੜੇ ਨੇ ਉਹ ਕਿਹੜੇ ਰਿਜ਼ੋਲਵ ਕਰੋਗੇ? ਤੇ ਤੁਸੀਂ ਰੋਡ ਮੈਪ ਬਣਾਇਆ ਹੋਣਾ, ਸਭ ਤੋਂ ਪਹਿਲਾਂ ਜਿਹੜੇ ਤੁਹਾਡੇ ਪਹਿਲ ਦੇ ਆਧਾਰ ਤੇ ਮੁੱਦੇ ਰੜਕ ਰਹੇ ਨੇ ਇਸ ਹਲਕੇ ਦੇ?
ਜ਼ਰੂਰ। ਇਹ ਸਤਿ ਸ਼੍ਰੀ ਅਕਾਲ ਵੀ ਜੀ।
ਆਈ ਨੀ ਮੇਰੇ ਭਰਾ ਨੂੰ ਘਰ ਦੇ ਗਿਆ ਹਨਾ। ਹਾਂ, ਚਲ ਵੋਟਾਂ ਚਾਹੀਦੇ, ਤੈਨੂੰ ਘਰ ਦੇ ਦੇਣਾ ਮੇਰਾ।
ਵੋਟਾਂ ਵਾਲੇ ਦੇ ਦਾ।
ਅੱਛਾ ਜੀ, ਹੋਰ ਵੀਰੇ?
ਕਰਿਓ ਮਿਹਰਬਾਨੀ, ਠੀਕ ਹੈ।
ਪਹਿਲਾ ਬਟਨ ਹੈ।
ਕੋਈ ਨੀ, ਪਹਿਲਾਂ ਲਾ ਦੱਸ।
ਜੀ ਮੈਮ।
ਦੇਖੋ, ਬਹੁਤ ਕੰਮ ਕੀਤੇ ਹੈ Gidderbaha ਦੇ ਵਿੱਚ। ਜਿੰਨੀ ਬੇਸਿਕ ਇਨਫਰਾਸਟ੍ਰਕਚਰ ਖੜਾ ਕੀਤਾ, ਉਹ Gidderbaha 'ਚ ਆ ਕੇ ਕਾਂਗਰਸ ਪਾਰਟੀ ਦੇ ਵੇਲੇ ਰਾਜਾ ਜੀ ਨੇ ਖੜਾ ਕੀਤਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੇ ਕੰਮ ਕਰਾਂਗੇ। ਗਿੱਦੜਬਾਹੇ ਨੂੰ ਪਹਿਲਾ ਸਰਕਾਰੀ ਕਾਲਜ, ਗਿੱਦੜਬਾਹੇ ਦੀਆਂ ਪਹਿਲੀਆਂ ਗੈਸ ਏਜੰਸੀਆਂ, ਪਹਿਲੀਆਂ ਟ੍ਰੇਨਸ ਰੋਕੀਆਂ, ਗਿੱਦੜਬਾਹੇ ਨੂੰ ਅਨੇਕਾਂ ਪਾਰਕਸ ਦਿੱਤੇ, ਜਿਮਨੇਜ਼ੀਅਮਸ ਦਿੱਤੇ, ਕਮਿਊਨਿਟੀ ਸੈਂਟਰਸ ਦਿੱਤੇ, ਮੈਰਿਜ ਪੈਲੇਸਿਸ ਦਿੱਤੇ, ਗਲੀਆਂ, ਸੜਕਾਂ, ਬਹੁਤ ਕੰਮ ਕੀਤੇ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਦੋਂ ਵੀ ਜ਼ਿਆਦਾ ਕਰਾਂਗੇ। ਕੰਮ ਕਰਕੇ ਵਿਖਾਏ ਹੈ, ਕੋਈ ਝੂਠੇ ਵਾਅਦੇ ਨਹੀਂ ਕੀਤੇ ਲੋਕਾਂ ਨਾਲ।
ਮੈਮ, ਸੀਐਮ ਸਾਹਿਬ ਦਾ ਵੀ ਬੜਾ ਜ਼ੋਰ ਲੱਗਿਆ ਹੋਇਆ ਹੈ, ਮਾਲਵਾ ਨਹਿਰ ਦੀ ਹਾਲਾਂਕਿ ਗੱਲ ਨਹੀਂ ਕਰ ਰਹੇ, ਅ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਦੀ? ਉਹ ਵੀ ਕਾਫੀ ਸਟਰੋਂਗਲੀ ਫੋਕਸ ਕਰ ਰਹੇ ਨੇ ਇਸ ਸੀਟ ਤੇ।
ਵੀਰੇ, ਚੜ੍ਹਦੇ ਵੱਲ ਕਦੀ ਪਾਣੀ ਨਹੀਂ ਚੜਾਇਆ ਜਾਂਦਾ। ਉਹਨਾਂ ਨੇ ਮਾਲਵਾ ਨਹਿਰ ਜਿਵੇਂ ਬਣਾਉਣ ਦਾ ਸੋਚਿਆ, ਉਹ ਹੈ ਹੀ ਗਲਤ। ਮਤਲਬ ਇਹ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਕਨੈਕਟ ਹੀ ਹੈ ਨਹੀਂ ਪੰਜਾਬ ਦੀ ਧਰਤੀ ਨਾਲ। ਤੁਸੀਂ ਇਹ ਵੇਖੋ ਕਿ ਜਿਵੇਂ ਮਾਲਵਾ ਨਹਿਰ ਉਹਨਾਂ ਨੇ ਡਿਜ਼ਾਈਨ ਕੀਤੀ ਹੈ ਨਾ, ਨਕਸ਼ਾ ਬਣਾਇਆ, ਉਹ ਗਲਤ ਹੈ। ਉਵੇਂ ਪਾਣੀ ਤੁਸੀਂ ਨਹਿਰ ਕੱਢ ਹੀ ਨਹੀਂ ਸਕਦੇ, ਜੇ ਕੱਢੋਗੇ ਤਾਂ ਭਾਈ ਕੋਈ ਫਾਇਦਾ ਹੀ ਨਹੀਂ ਹੋਣਾ। ਮਤਲਬ ਕਿ ਡਿਸਕਨੈਕਟ ਹੈ ਲੋਕਾਂ ਦੇ ਨਾਲ। ਤੇ ਪਰ ਚੰਗਾ ਲੱਗ ਰਿਹਾ ਕਿ ਸਾਰੀਆਂ ਸਰਕਾਰਾਂ ਦੇ ਉਲਟ ਚੋਣ ਲੜ ਰਹੀਆਂ, ਜ਼ਿੰਦਗੀ ਦੀ ਪਹਿਲੀ ਚੋਣ ਹੈ, ਬੜਾ ਕੁਝ ਸਿੱਖਣ ਨੂੰ ਮਿਲ ਰਿਹਾ ਹੈ। ਇੱਕ ਪਾਸੇ ਸੈਂਟਰਲ ਗਵਰਨਮੈਂਟ ਹੈ, ਇੱਕ ਪਾਸੇ ਪੰਜਾਬ ਗਵਰਨਮੈਂਟ ਹੈ, ਦੋਵੇਂ ਸਰਕਾਰਾਂ ਆ ਕੇ ਪੂਰਾ ਜ਼ੋਰ ਲਾ ਰਹੀਆਂ। ਆਪਣੇ ਨਾਲ ਕੋਈ ਸਰਕਾਰ ਨਹੀਂ, ਮੈਂ ਤਾਂ ਲੋਕਾਂ ਦੇ ਸਿਰ ਤੇ ਚੋਣ ਲੜ ਰਹੀ ਹਾਂ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅ, ਕਾਂਗਰਸ ਨੇ ਕਾਫੀ ਕੰਮ ਕਰਿਆ ਕਿਉਂਕਿ ਵੜਿੰਗ ਸਾਹਿਬ ਨੂੰ ਮੌਕਾ ਮਿਲਦਾ ਰਿਹਾ, ਤਾਂ Manpreet Badal ਕਹਿੰਦੇ ਨੇ ਕਿ ਜਿਹੜੀਆਂ ਮੇਨ ਚੀਜ਼ਾਂ ਮਿਲੀਆਂ ਨੇ, ਜਿਹੜੀਆਂ ਅਨਐਕਸਪੈਕਟਡ ਸੀ, ਉਹ ਤਾਂ ਸਾਰੀਆਂ ਹੀ ਮੈਂ ਲੈ ਕੇ ਆਇਆ।
ਇੱਕ ਚੀਜ਼ ਦਾ ਨਾਮ ਲੈ ਦੇਣ ਮਿਸਟਰ ਬਾਦਲ, ਇੱਕ ਚੀਜ਼।
ਟਿਊਬਵੈੱਲ ਕਨੈਕਸ਼ਨ ਹੋਣ, ਬਿਜਲੀ ਹੋਵੇ ਪਿੰਡਾਂ 'ਚ, ਮੈਂ ਹੀ ਉਦੋਂ ਲੈ ਕੇ ਆਇਆ।
ਮੈਂ ਕਿਹਾ ਜੀ, ਕਿਉਂ ਬਾਬਾ ਆਦਮ ਵੇਲੇ ਆਏ ਸੀਗੇ ਜਿਹੜਾ ਬਿਜਲੀ ਲੈ ਕੇ ਆਏ ਹੈ? ਕਮਾਲ ਕਰੀ ਜਾਂਦੇ ਲੋਕ ਨੇ। ਇਹਨਾਂ ਦੇ ਝੂਠ ਤੋਂ ਕਾਫੀ ਤੰਗ ਤੇ ਪਰੇਸ਼ਾਨ ਨੇ ਮੇਰੇ ਵੀਰ। ਲੋਕ ਇਹਨਾਂ ਦੇ ਝੂਠ ਦੀਆਂ ਗੱਲਾਂ ਚ ਆਉਣ ਵਾਲੇ ਨਹੀਂ, ਤਾਂ ਆਪਦੇ ਜੇਬ 'ਚ ਡਿਪਾਰਟਮੈਂਟਸ ਲੈ ਕੇ ਤੁਰੇ ਫਿਰਦੇ ਆ, ਨੌਕਰੀਆਂ ਵੰਡਦੇ ਫਿਰਦੇ ਆ। ਐ ਨਹੀਂ ਲੋਕ ਗੱਲਾਂ ਚ ਆਉਂਦੇ, ਕੋਈ ਦਮ ਨਹੀਂ ਇਸ ਗੱਲ ਦੇ ਵਿੱਚ। ਤੁਸੀਂ ਗਰਾਊਂਡ ਤੇ ਆ ਕੇ ਲੋਕਾਂ ਨੂੰ ਪੁੱਛੋ ਕਿ ਕਿਹਨੇ ਕੀ ਲਿਆਂਦਾ, ਗਿੱਦੜਬਾਹੇ ਨੂੰ ਕੀ ਦਿੱਤਾ।
ਕਿਸਾਨ ਬੜੇ ਅ, ਉਹਨਾਂ ਨੂੰ ਲੈ ਕੇ, ਉਹ ਕਿਸਾਨ ਉਹਨਾਂ ਤੇ ਔਖੇ ਵੀ ਨੇ, ਤੁਸੀਂ ਉਹਨਾਂ ਨੂੰ ਕਿਵੇਂ ਨਾਲ ਲੈ ਕੇ ਚੱਲੋਗੇ? ਉਹਨਾਂ ਦੇ ਇਸ਼ੂਜ਼ ਦੇ ਬਾਰੇ ਕੀ ਸੋਚ ਰਹੇ ਹੋ?
ਕਿਸਾਨਾਂ ਦੇ ਨਾਲ ਜੇ ਕੋਈ ਖੜਿਆ ਤਾਂ ਖੜੀ ਕਾਂਗਰਸ ਪਾਰਟੀ ਹੈ। ਇਹਨਾਂ ਨੇ ਤਾਂ, ਆਮ ਆਦਮੀ ਪਾਰਟੀ ਨੇ ਤਾਂ ਕੱਲ ਕਿਸਾਨ ਇੱਕ ਸ਼ਾਂਤਮਈ ਧਰਨੇ ਤੇ ਬੈਠੇ ਸੀ ਤੇ ਇਹਨਾਂ ਨੇ ਕੁੱਟਮਾਰ ਕੀਤੀ ਆ ਕੇ ਕਿਸਾਨਾਂ ਦੇ ਨਾਲ, ਸਾਡੇ ਕਿਸਾਨ ਭਰਾਵਾਂ ਦੇ ਨਾਲ ਬਠਿੰਡਾ ਜ਼ਿਲ੍ਹੇ ਦੇ ਵਿੱਚ, ਜੋ ਕਿ ਬਹੁਤ ਹੀ ਸ਼ਰਮਨਾਕ ਹੈ। ਬਿੱਟੂ ਵੀਰ ਜੀ ਨੇ ਤਾਲਿਬਾਨ ਦੇ ਨਾਲ ਸਾਡੇ ਕਿਸਾਨਾਂ ਨੂੰ ਕੰਪੇਅਰ ਕੀਤਾ। ਸਾਢੇ ਸੱਤ ਸੌ ਕਿਸਾਨ ਭਾਜਪਾ ਸਰਕਾਰ ਵਿੱਚ ਸ਼ਹੀਦ ਹੋ ਗਿਆ, ਕਿਸੇ ਨੇ ਦੋ ਅੱਖਰ ਸ਼ਰਧਾਂਜਲੀ ਦੇ ਸਾਡੇ ਕਿਸਾਨਾਂ ਲਈ ਨਹੀਂ ਬੋਲਣ ਦਾ ਕਸ਼ਟ ਕੀਤਾ, ਸ਼ਰਧਾਂਜਲੀ ਨਹੀਂ ਦਿੱਤੀ ਪਾਰਲੀਮੈਂਟ 'ਚ ਉੱਠ ਕੇ, ਤੇ ਸਾਡੇ ਕਿਸਾਨਾਂ ਦੀ ਇਹ ਬੇਇੱਜ਼ਤੀ ਕਰਨ ਤੇ ਲੱਗੇ ਹੋਏ ਆ। ਸ਼ਰਮ ਆਉਣੀ ਚਾਹੀਦੀ ਹੈ ਇਸ ਪਾਰਟੀ ਦੇ ਲੋਕਾਂ ਨੂੰ।
ਆਖਰੀ ਸਵਾਲ ਜੀ, ਫੈਮਿਲੀ ਸਪੋਰਟ ਕਿਵੇਂ ਮਿਲ ਰਹੀ ਹੈ?
ਜਿਸ ਤਰ੍ਹਾਂ
ਬੱਚਿਆਂ ਦੀ ਗੱਲ ਕਰੀਏ, ਬੱਚੇ ਕਿਵੇਂ ਕੋਆਪਰੇਟ ਤੁਹਾਡਾ ਸਹਿਯੋਗ?
ਮੇਰੇ ਮੇਰਾ ਸਾਰਾ ਪਰਿਵਾਰ ਅਤੇ ਬੱਚੇ ਫੀਲਡ ਵਿੱਚ ਨੇ, ਤੁਹਾਨੂੰ ਕਿਤੇ ਨਾ ਕਿਤੇ ਕੈਂਪੇਨ ਕਰਦੇ ਨਜ਼ਰ ਆ ਜਾਣਗੇ, ਜਾ ਕੇ ਦੇਖੋ। ਪਰਿਵਾਰ ਦੇ ਕਰਕੇ ਹੀ ਇੱਥੋਂ ਤੱਕ ਪਹੁੰਚੀ ਹਾਂ। Thank you.
ਸੋ ਗੱਲਬਾਤ ਅਸੀਂ ਅ, ਕਰ ਰਹੇ ਸੀ ਅੰਮ੍ਰਿਤਾ ਵੜਿੰਗ ਦੇ ਨਾਲ, ਜਿਹੜੇ ਅ, ਅ, ਲਗਾਤਾਰ ਐਕਟਿਵ ਨੇ, ਬਾਕੀ ਕੈਂਡੀਡੇਟਸ ਦੀ ਤਰ੍ਹਾਂ ਡੋਰ ਟੂ ਡੋਰ ਕੈਂਪੇਨਿੰਗ ਇਹ ਵੀ ਕਰ ਰਹੇ ਨੇ ਤੇ ਅ, ਅ, ਇਹਨਾਂ ਦੀ ਕੈਂਪੇਨਿੰਗ ਜਿਹੜੀ ਹੈਗੀ ਉਹ ਕਿਸ ਤਰ੍ਹਾਂ ਦੇ ਨਾਲ ਵੱਖ ਹੈ, ਅ, ਉਹ ਅਸੀਂ ਤੁਹਾਨੂੰ ਦਿਖਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਅ, ਨਾਲ ਨਾਲ ਅ, ਗੱਲਬਾਤ ਕਰਦੇ ਹਾਂ ਗਿੱਦੜਬਾਹੇ ਦੇ ਘਰਾਂ ਦਾ ਮਾਹੌਲ ਕਿਸ ਤਰ੍ਹਾਂ ਦਾ ਹੈ, ਇੱਥੋਂ ਦੇ ਹਾਲਾਤ ਕੀ ਨੇ, ਲੋਕ ਅ, ਕਿਹੜੀਆਂ ਜਿਹੜੀਆਂ ਅ, ਗ- ਗੱਲਾਂ ਨੂੰ ਲੈ ਕੇ ਅ, ਤੰਗ ਨੇ, ਜਿਹੜੀਆਂ ਸ਼ਿਕਾਇਤਾਂ ਕਰਦੇ ਨੇ, ਆਪਣੀ ਮੰਗ ਰੱਖਦੇ ਨੇ। ਸੋ ਉਹ ਵੀ ਇੱਕ ਦਿਖਾਉਣ ਦੀ ਅ, ਕੋਸ਼ਿਸ਼ ਕੀਤੀ ਹੈ। ਮੁਕਾਬਲਾ ਬੇਹੱਦ ਇੰਟਰਸਟਿੰਗ ਹੈ, ਪਰ ਅੰਮ੍ਰਿਤਾ ਵੜਿੰਗ ਜੋ ਪਹਿਲੀ ਵਾਰੀ ਪੋਲੀਟੀਕਲੀ ਐਕਟਿਵ ਹੋਏ ਨੇ, ਆਪ ਅ, ਚੋਣ ਲੜ ਰਹੇ ਨੇ ਪਹਿਲੀ ਵਾਰੀ, ਤੇ ਉਹਨਾਂ ਦਾ ਜਿਹੜਾ ਮੁਕਾਬਲਾ ਅ, ਉਹ ਵੱਡੇ ਚਿਹਰਿਆਂ ਦੇ ਨਾਲ ਹੈ ਤੇ ਕੀ ਅ, ਸੋਚੀ ਬੈਠੇ ਨੇ ਲੋਕ, ਇਹ ਅ, ਜਲਦ ਪਤਾ ਲੱਗੂਗਾ। ਗਿੱਦੜਬਾਹੇ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.